ਫਿਲੌਰ ਨਜ਼ਦੀਕ ਪਿੰਡ ਖਹਿਰਾ ਵਿਖੇ ਇੱਕ ਕਿਸਾਨ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾਉਂਦਿਆਂ ਪੰਦਰਾਂ ਜੂਨ ਤੋਂ ਪਹਿਲਾਂ ਹੀ ਤਕਰੀਬਨ ਡੇਢ ਖੇਤ ਝੋਨਾ ਲਗਾ ਦਿੱਤਾ ਗਿਆ। ਪਰ ਜਦੋਂ ਇਸ ਬਾਰੇ ਸੰਬੰਧਿਤ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਕਿਸਾਨ ਨਾਲ ਰਾਬਤਾ ਕਾਇਮ ਕੀਤਾ ਤੇ ਉਸ ਨੂੰ ਸਰਕਾਰ ਦੇ ਆਦੇਸ਼ਾਂ ਦੀ ਪਾਲਣਾ ਨਾ ਕਰਨ ਕਰਕੇ ਉਸ ਖਿਲਾਫ ਕਾਰਵਾਈ ਦੀ ਗੱਲ ਕਹੀ ਅਤੇ ਮੌਕੇ ਤੇ ਹੀ ਲੱਗਾ ਝੋਨਾ ਟਰੈਕਟਰ ਨਾਲ ਵਾਹ ਦਿੱਤਾ ਗਿਆ। ਅਤੇ ਜਦੋਂ ਉਸ ਕਿਸਾਨ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸ ਨੂੰ ਨਹੀਂ ਸੀ ਪਤਾ ਅਤੇ ਜਾਣੇ ਅਣਜਾਣੇ ਵਿੱਚ ਇਹ ਕੰਮ ਹੋ ਗਿਆ ਹੈ। ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ ਅਤੇ ਪੰਦਰਾਂ ਜੂਨ ਤੋਂ ਬਾਅਦ ਹੀ ਝੋਨਾ ਲਗਾਇਆ ਜਾਵੇ।
ਅੱਗੇ ਦਸ ਜੂਨ ਨੂੰ ਲੱਗਦਾ ਹੁੰਦਾ ਸੀ ਝੋਨਾ, ਅਤੇ ਬਾਕੀ ਟੀ ਵੀ ਟੂਵੀ ਦਾ ਦੇਖਣ ਦਾ ਸਾਨੂੰ ਹੈ ਨਹੀਂ, ਬ- ਖੇਤਾਂ 'ਚ ਕੰਮ ਕੁੰਮ ਕਰਦੇ ਹਾਂ, ਇਸ ਗੱਲ ਸਾਨੂੰ ਪਤਾ ਨਾ ਸੀ, ਅਸੀਂ ਵੀ ਝੋਨਾ ਤਾਂ ਲਾਇਆ ਤਾ, ਤੂੰ ਹੀ ਨਹੀਂ ਸਾਨੂੰ ਦੱਸਿਆ ਆ ਕੇ ਵੀ ਪੰਦਰਾਂ ਦਿੱਤੀ ਆ ਤਰੀਕ।
ਤੁਸੀਂ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹਨੇ ਝੋਨਾ ਲਾਉਣਾ ਚਾਹੁੰਦੇ ਪਹਿਲਾਂ?
ਦੇਖੋ, ਝੋਨਾ ਤਾਂ ਲੱਗਣਾ ਹੀ ਆ, ਬਾਕੀ ਜ਼ਿਆਦਾ ਗੌਰਮੈਂਟ ਨੂੰ ਸਾਰਾ ਹੀ ਬੰਦ ਕਰ ਦੇਵੇ ਝੋਨਾ, ਚਾਹੇ ਅੱਜ ਲਾ ਲਾ ਚਾਹੇ ਪੰਦਰਾਂ ਤਰੀਕ ਨੂੰ ਲਾਣਾ, ਪਾਣੀ ਤਾਂ ਥੱਲੇ ਨਿਕਲਣਾ। ਇਹ ਕਿਹੜਾ ਉੱਪਰੋਂ ਆ ਜਾਣਾ ਪਾਣੀ ਪੰਦਰਾਂ ਨੂੰ।
ਜਾਣੀ ਕਿ ਜਿਹੜੀ ਜਿਹੜੀ ਸਰਕਾਰ ਨੇ ਕੋਈ ਹਦਾਇਤ ਕਰਤੀ, ਤੁਸੀਂ ਉਹਨੂੰ ਟੱਚ ਨਹੀਂ ਸਮਝਦੇ?
ਨਹੀਂ, ਅਸੀਂ ਸਮਝਦੇ ਹਾਂ, ਸਾਨੂੰ ਨਹੀਂ ਸੀ ਪਤਾ, ਅਸੀਂ ਤਾਂ ਕਰਕੇ ਲਾਤਾ, ਨਹੀਂ ਤਾਂ ਸਾਡਾ ਆ ਦੋ ਦਿਨਾਂ 'ਚ ਫਰਕ, ਸਾਡਾ ਕਿਹੜਾ ਛਿੱਟੇ ਨਿਕਲੇ ਆਉਣੇ ਇਹਨੂੰ ਜੀ, ਝਾੜ ਉਨਾ ਕੁ ਹੀ ਨਿਕਲਣਾ।
ਅ, ਸਾਨੂੰ ਗੁਪਤ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਵੀ ਪਿੰਡ ਖਹਿਰਾ ਵਿਖੇ ਇੱਕ ਫਾਰਮਰ ਨੇ, ਜੋ ਕਿ ਸਰਕਾਰ ਨੇ ਪੰਦਰਾਂ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ, ਤਾਂ ਇਸ ਫਾਰਮਰ ਨੇ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਨੇ ਫਾਰਮਰ ਵੀ ਸਾਨੂੰ ਪਤਾ ਨਹੀਂ ਲੱਗਿਆ ਤੇ ਇੱਕ ਡੇਢ ਕੁ ਖੇਤ ਪਹਿਲਾਂ ਲਾਤਾ ਸੀਗਾ। ਪਰ ਅਸੀਂ ਆ ਕੇ ਕਿਸਾਨ ਨਾਲ ਰਾਬਤਾ ਕਾਇਮ ਕੀਤਾ, ਸਮਝਾਇਆ ਉਹਨਾਂ ਨੂੰ ਤੇ ਕਿਸਾਨ ਨੇ ਸਾਡੇ ਨਾਲ ਸਹਿਮਤ ਹੋ ਕੇ ਝੋਨਾ ਅਸੀਂ ਵਾਹ ਦਿੱਤਾ ਗਾ ਤੇ ਉਹਨਾਂ ਨੂੰ ਕਿਹਾ ਗਾ ਵੀ ਪੰਦਰਾਂ ਤਰੀਕ ਤੱਕ ਝੋਨਾ ਨਾ ਲਾਇਆ ਜਾਵੇ।
ਸਰ, ਐਡੇ ਐਡੇ ਐਡ ਚੱਲਦੀ ਟੀਵੀ ਦੇ ਉੱਤੇ, ਜਿਹੜੇ ਕਹਿੰਦੇ ਵੀ ਸਾਨੂੰ ਨਹੀਂ ਪਤਾ ਲੱਗਦਾ, ਟੀਵੀ ਤੇ ਐਡੇ ਐਡੇ ਚੱਲਦੀ ਵੀ ਜਾਂ ਗਿਆਰਾਂ ਜਾਂ ਪੰਦਰਾਂ ਜੂਨ ਨੂੰ ਫਿਰ ਝੋਨਾ ਲੱਗਣਾ ਹੈ, ਵੀ ਪਤਾ ਕਿਉਂ ਲੱਗ ਰਿਹਾ ਫਿਰ?
ਦੇਖੋ ਜੀ, ਹੁਣ ਕਿਸਾਨ ਨਹੀਂ ਅਵੇਅਰ ਸੀ ਜਾਂ ਉਹਨਾਂ ਨੇ ਨਹੀਂ ਟੀਵੀ ਦੇਖਿਆ ਹੋ ਸਕਦਾ ਗਾ, ਨਹੀਂ ਐਡ ਤੋਂ। ਵੈਸੇ ਤਾਂ ਅਸੀਂ ਗਰੁੱਪ ਬਣਾਏ ਆ ਕਿਸਾਨਾਂ ਦੇ, ਅਨਾਉਂਸਮੈਂਟਾਂ ਕਰਾਈਆਂ ਪਿੰਡਾਂ 'ਚ, ਅ, ਮਹਿਕਮੇ ਵੱਲੋਂ ਵੀ ਪੰਦਰਾਂ ਤਰੀਕ ਤੱਕ ਨਹੀਂ ਝੋਨਾ ਲਾਉਣਾ ਸੀਗਾ। ਵੈਸੇ ਵੀ ਹੁਣ ਅਸੀਂ ਮੌਕੇ 'ਤੇ ਆ ਕੇ ਝੋਨਾ ਕੀ ਆ ਵਾਹ ਦਿੱਤਾ ਗਿਆ, ਕਾਰਵਾਈ ਕਰ ਦਿੱਤੀ ਗਈ। ਮਹਿਕਮਾ ਕਿਸਾਨਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਹੈਗਾ ਵੀ ਪੰਦਰਾਂ ਤਰੀਕ ਤੱਕ ਝੋਨਾ ਪਹਿਲਾਂ ਨਾ ਲਾਇਆ ਜਾਵੇ।